ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਉੱਤਰ ਪੱਛਮੀ ਇੰਗਲੈਂਡ ਤੋਂ ਅਪਰਾਧਿਕ ਸੰਸਾਰ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਅਦਾਲਤ ਨੇ ਹਥਿਆਰਾਂ ਅਤੇ ਨਸ਼ੀਲੇ ਪਦਾਰਥਾਂ ਦੇ ਗੰਭੀਰ ਮਾਮਲਿਆਂ ਦੇ ਵਿੱਚ ਭੂਮਿਕਾ ਨਿਭਾਉਣ ਵਾਲੇ ਭਾਰਤੀ ਮੂਲ ਦੇ ਇੱਕ ਵਿਅਕਤੀ ਨੂੰ ਲੰਬੀ ਕੈਦ ਦੀ ਸਜ਼ਾ ਸੁਣਾਈ ਹੈ। ਉੱਤਰ ਪੱਛਮੀ ਇੰਗਲੈਂਡ ਦੀ ਬੋਲਟਨ ਕਰਾਊਨ ਕੋਰਟ ਨੇ 47 ਸਾਲਾ ਨਗਿੰਦਰ ਗਿੱਲ ਨੂੰ 20 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੈ। ਗਿੱਲ ਨੂੰ ਫੌਜੀ ਗ੍ਰੇਡ ਹਥਿਆਰਾਂ ਅਤੇ ਕਲਾਸ A ਅਤੇ B ਨਸ਼ਿਆਂ ਦੀ ਆਵਾਜਾਈ ਨਾਲ ਜੁੜੀ ਇੱਕ ਅਪਰਾਧਿਕ ਸਾਜ਼ਿਸ਼ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਉਸ ਦੇ ਨਾਲ 59 ਸਾਲਾ ਕਾਰਲ ਇਆਨ ਜੋਨਸ ਅਤੇ 29 ਸਾਲਾ ਹਾਰਲੀ ਵਾਈਜ਼ ਵੀ ਸ਼ਾਮਲ ਨੇ। ਅਦਾਲਤ ਵਿੱਚ ਸਰਕਾਰੀ ਵਕੀਲਾਂ ਨੇ ਦੱਸਿਆ ਕਿ ਤਿੰਨੇ ਐਨਕ੍ਰਿਪਟਡ ਸੰਚਾਰ ਪਲੇਟਫਾਰਮਾਂ ਐਨਕਰੋਚੈਟ ਦੀ ਵਰਤੋਂ ਕਰਕੇ ਅਪਰਾਧਿਕ ਸਰਗਰਮੀਆਂ ਨੂੰ ਅੰਜਾਮ ਦੇ ਰਹੇ ਸਨ। ਨਗਿੰਦਰ ਗਿੱਲ ਐਨਕਰੋਚੈਟ ਉੱਤੇ ਇੰਡੀਅਨੋ ਸੀਐਮ ਨਾਮਕ ਹੈਂਡਲ ਦੇ ਤਹਿਤ ਕੰਮ ਕਰਦਾ ਸੀਗਾ। ਵੀਰਵਾਰ ਨੂੰ ਹੋਈ ਸਜ਼ਾ ਸੁਣਵਾਈ ਦੌਰਾਨ ਅਦਾਲਤ ਨੇ ਕਾਰਲ ਯਾਨ ਜੋਨਸ ਨੂੰ 23 ਸਾਲ ਅਤੇ ਹਾਰਲੀ ਵਿਆਸ ਨੂੰ 25 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੈ। UK ਦੇ ਨੈਸ਼ਨਲ ਕ੍ਰਾਈਮ ਏਜੰਸੀ NCA ਮੁਤਾਬਕ ਇਹ ਤਿੰਨੇ ਅਪਰਾਧੀ ਫੌਜੀ ਦਰਜੇ ਦੇ ਹਥਿਆਰਾਂ ਦੀ ਤਸਕਰੀ ਲਈ ਗੁਪਤ ਗੱਲਬਾਤ ਕਰ ਰਹੇ ਸਨ, ਜਿਸ ਦਾ ਪਰਦਾਫਾਸ਼ ਇੰਟਰਸੈਪਟ ਕੀਤੇ ਗਏ ਐਨਕਰੋਚੈਟ ਸੰਦੇਸ਼ਾਂ ਰਾਹੀਂ ਹੋਇਆ। NCA ਦੇ ਬ੍ਰਾਂਚ ਕਮਾਂਡਰ ਜੌਨ ਹਿਊਜ਼ ਨੇ ਕਿਹਾ ਕਿ ਬਹੁਤ ਹੀ ਖਤਰਨਾਕ ਅਪਰਾਧੀ ਸਨ ਅਤੇ ਹੁਣ ਉਹਨਾਂ ਦੇ ਜੇਲ੍ਹ ਜਾਣ ਦੇ ਨਾਲ ਗਲੀਆਂ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਸੁਰੱਖਿਅਤ ਹੋ ਗਈਆਂ ਨੇ। ਅਦਾਲਤ ਨੂੰ ਦੱਸਿਆ ਗਿਆ ਕਿ ਜੋਨਸ ਨੇ AR-15 assault rifle ਅਤੇ 7.62 ਮਿਲੀਮੀਟਰ ਗੋਲਾ ਬਾਰੂਦ ਤੇ 50 ਰਾਉਂਡਾਂ ਦੇ ਨਾਲ ਜੁੜੇ ਸੌਦੇ ਦੀ ਦਲਾਲੀ ਕਰਨ ਦੀ ਕੋਸ਼ਿਸ਼ ਕੀਤੀ ਸੀ। ਇੱਥੋਂ ਤੱਕ ਕਿ ਉਸਨੇ ਆਪਣੇ ਇੱਕ ਸਾਥੀ ਨੂੰ ਸਪੇਨ ਦੇ ਮੈਲੋਰਕਾ ਵਿੱਚ ਸਥਿਤ ਆਪਣੀ ਜਾਇਦਾਦ ਦੇ ਵਿੱਚ ਹਥਿਆਰ ਲੁਕਾ ਕੇ ਰੱਖਣ ਦੇ ਲਈ ਵੀ ਕਿਹਾ ਸੀ। ਜਾਂਚ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਜੋਨਸ ਅਤੇ ਵਾਈਸ ਨੇ ਕਈ ਹੋਰ ਖਤਰਨਾਕ ਹਥਿਆਰਾਂ ਜਿਵੇਂ ਕਿ AK-47 ਰਾਈਫਲਾਂ ਅਤੇ ਇੱਕ ਨਿਊ ਸਬਮਸ਼ੀਨ ਗਨ ਦੇ ਸੌਦਿਆਂ ਬਾਰੇ ਵੀ ਗੱਲਬਾਤ ਕੀਤੀ ਸੀ। ਮਈ 2020 ਦੇ ਵਿੱਚ ਵਾਈਸ ਨੇ ਦੱਖਣੀ ਲੰਡਨ ਦੇ ਐਲਥਮ ਇਲਾਕੇ ਨੇੜੇ 9 ਮਿਲੀਮੀਟਰ ਹੈਂਡਗਨ ਅਤੇ 50 ਰਾਉਂਡ ਗੋਲਾ ਬਾਰੂਦ ਵੇਚਣ ਦਾ ਪ੍ਰਬੰਧ ਕੀਤਾ ਸੀ। ਇਸ ਲੈਣ ਦੇਣ ਦੇ ਨਾਲ ਜੁੜੇ ਦੋ ਹੋਰ ਵਿਅਕਤੀਆਂ ਨੂੰ ਪਹਿਲਾਂ ਹੀ 12 ਅਤੇ 6 ਸਾਲ ਦੀ ਕੈਦ ਹੋ ਚੁੱਕੀ ਹੈ। NCA ਮੁਤਾਬਕ ਜਾਂਚਕਰਤਾਵਾਂ ਨੇ ਜੋਨਸ ਅਤੇ ਵਾਈਸ ਦੇ ਨਾਲ ਜੁੜੀਆਂ ਹਜ਼ਾਰਾਂ ਐਨਕਰੋਚੈਟ ਡਾਟਾ ਲਾਈਨਾਂ ਦੀ ਜਾਂਚ ਕੀਤੀ ਹੈ, ਜਿਨ੍ਹਾਂ ਵਿੱਚ ਨਿਯਮਤ ਤੌਰ ਉੱਤੇ ਕੋਕੀਨ, ਭੰਗ ਅਤੇ ਹੋਰ ਕਲਾਸ A ਅਤੇ B ਨਸ਼ਿਆਂ ਦੀ ਤਸਕਰੀ ਦੇ ਸਬੂਤ ਮਿਲੇ ਨੇ। ਦੋਵੇਂ ਅਪਰਾਧੀ ਨਸ਼ੇ ਦੇ ਵਪਾਰ ਦੇ ਵਿੱਚ ਦਲਾਲੀ ਕਰਦੇ ਸਨ ਅਤੇ ਖਰੀਦ ਤੇ ਵਿਕਰੀ ਦੀ ਕੀਮਤ ਵਿਚਕਾਰ ਫਰਕ ਤੋਂ ਵੱਡਾ ਮੁਨਾਫਾ ਕਮਾ ਰਹੇ ਸਨ। ਵੈਸਟ ਮਿਡਲੈਂਡਸ ਦੇ ਰਹਿਣ ਵਾਲੇ ਨਗਿੰਦਰ ਗਿੱਲ ਨੇ ਅਦਾਲਤ ਦੇ ਵਿੱਚ ਕਈ ਕਿਸਮਾਂ ਦੇ ਨਸ਼ੀਲੇ ਪਦਾਰਥ ਦੀ ਸਪਲਾਈ ਕਰਨ ਦੀ ਸਾਜ਼ਿਸ਼ ਵਿੱਚ ਆਪਣੀ ਭੂਮਿਕਾ ਕਬੂਲ ਕੀਤੀ ਹੈ। ਉਧਰ ਜੋਨਸ ਅਤੇ ਵਾਈਜ਼ ਨੂੰ ਨਸ਼ਾ ਪਾਬੰਦੀਸ਼ੁਦਾ ਹਥਿਆਰਾਂ ਤੇ ਅਗਵਾ ਕਰਨ ਦੀ ਸਾਜ਼ਿਸ਼ ਸਮੇਤ ਕਈ ਗੰਭੀਰ ਦੋਸ਼ਾਂ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ। ਨੈਸ਼ਨਲ ਕ੍ਰਾਈਮ ਏਜੰਸੀ ਨੇ ਦੱਸਿਆ ਕਿ ਐਨਕਰੋਚੈਟ ਪਲੇਟਫਾਰਮ ਨੂੰ 2020 ਦੇ ਵਿੱਚ NCA ਦੀ ਅਗਵਾਈ ਹੇਠ ਚਲਾਏ ਗਏ ਆਪਰੇਸ਼ਨ ਵੈਨੇਟਿਕ ਤਹਿਤ ਬੰਦ ਕਰ ਦਿੱਤਾ ਗਿਆ ਸੀ।
ਇਸ ਆਪਰੇਸ਼ਨ ਨੇ ਸਾਫ਼ ਕਰ ਦਿੱਤਾ ਹੈ ਕਿ ਕਿਵੇਂ ਅਪਰਾਧੀ ਗਿਰੋਹ ਐਨਕ੍ਰਿਪਟਡ ਪਲੇਟਫਾਰਮਾਂ ਦੀ ਵਰਤੋਂ ਕਰਕੇ ਗੰਭੀਰ ਅਪਰਾਧਾਂ ਨੂੰ ਅੰਜਾਮ ਦੇ ਰਹੇ ਸਨ। ਉੱਤਰ ਪੱਛਮੀ ਇੰਗਲੈਂਡ ਤੋਂ ਅਪਰਾਧਿਕ ਸੰਸਾਰ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਅਦਾਲਤ ਨੇ ਹਥਿਆਰਾਂ ਅਤੇ ਨਸ਼ੀਲੇ ਪਦਾਰਥਾਂ ਦੇ ਗੰਭੀਰ ਮਾਮਲਿਆਂ ਦੇ ਵਿੱਚ ਭੂਮਿਕਾ ਨਿਭਾਉਣ ਵਾਲੇ ਭਾਰਤੀ ਮੂਲ ਦੇ ਇੱਕ ਵਿਅਕਤੀ ਨੂੰ ਲੰਬੀ ਕੈਦ ਦੀ ਸਜ਼ਾ ਸੁਣਾਈ ਹੈ। ਉੱਤਰ ਪੱਛਮੀ ਇੰਗਲੈਂਡ ਦੀ ਬੋਲਟਨ ਕਰਾਊਨ ਕੋਰਟ ਨੇ 47 ਸਾਲਾ ਨਗਿੰਦਰ ਗਿੱਲ ਨੂੰ 20 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੈ। ਗਿੱਲ ਨੂੰ ਫੌਜੀ ਗ੍ਰੇਡ ਹਥਿਆਰਾਂ ਅਤੇ ਕਲਾਸ A ਅਤੇ B ਨਸ਼ਿਆਂ ਦੀ ਆਵਾਜਾਈ ਨਾਲ ਜੁੜੀ ਇੱਕ ਅਪਰਾਧਿਕ ਸਾਜ਼ਿਸ਼ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਉਸ ਦੇ ਨਾਲ 59 ਸਾਲਾ ਕਾਰਲ ਇਆਨ ਜੋਨਸ ਅਤੇ 29 ਸਾਲਾ ਹਾਰਲੀ ਵਾਈਜ਼ ਵੀ ਸ਼ਾਮਲ ਨੇ। ਅਦਾਲਤ ਵਿੱਚ ਸਰਕਾਰੀ ਵਕੀਲਾਂ ਨੇ ਦੱਸਿਆ ਕਿ ਤਿੰਨੇ ਐਨਕ੍ਰਿਪਟਡ ਸੰਚਾਰ ਪਲੇਟਫਾਰਮਾਂ ਐਨਕਰੋਚੈਟ ਦੀ ਵਰਤੋਂ ਕਰਕੇ ਅਪਰਾਧਿਕ ਸਰਗਰਮੀਆਂ ਨੂੰ ਅੰਜਾਮ ਦੇ ਰਹੇ ਸਨ। ਨਗਿੰਦਰ ਗਿੱਲ ਐਨਕਰੋਚੈਟ ਉੱਤੇ ਇੰਡੀਅਨੋ ਸੀਐਮ ਨਾਮਕ ਹੈਂਡਲ ਦੇ ਤਹਿਤ ਕੰਮ ਕਰਦਾ ਸੀਗਾ। ਵੀਰਵਾਰ ਨੂੰ ਹੋਈ ਸਜ਼ਾ ਸੁਣਵਾਈ ਦੌਰਾਨ ਅਦਾਲਤ ਨੇ ਕਾਰਲ ਯਾਨ ਜੋਨਸ ਨੂੰ 23 ਸਾਲ ਅਤੇ ਹਾਰਲੀ ਵਿਆਸ ਨੂੰ 25 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੈ। ਯੂਕੇ ਦੇ ਨੈਸ਼ਨਲ ਕ੍ਰਾਈਮ ਏਜੰਸੀ ਐਨਸੀਏ ਮੁਤਾਬਕ ਇਹ ਤਿੰਨੇ ਅਪਰਾਧੀ ਫੌਜੀ ਦਰਜੇ ਦੇ ਹਥਿਆਰਾਂ ਦੀ ਤਸਕਰੀ ਲਈ ਗੁਪਤ ਗੱਲਬਾਤ ਕਰ ਰਹੇ ਸਨ, ਜਿਸ ਦਾ ਪਰਦਾਫਾਸ਼ ਇੰਟਰਸੈਪਟ ਕੀਤੇ ਗਏ ਐਨਕਰੋਚੈਟ ਸੰਦੇਸ਼ਾਂ ਰਾਹੀਂ ਹੋਇਆ। ਐਨਸੀਏ ਦੇ ਬ੍ਰਾਂਚ ਕਮਾਂਡਰ ਜੌਨ ਹਿਊਜ਼ ਨੇ ਕਿਹਾ ਕਿ ਬਹੁਤ ਹੀ ਖਤਰਨਾਕ ਅਪਰਾਧੀ ਸਨ ਅਤੇ ਹੁਣ ਉਹਨਾਂ ਦੇ ਜੇਲ੍ਹ ਜਾਣ ਦੇ ਨਾਲ ਗਲੀਆਂ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਸੁਰੱਖਿਅਤ ਹੋ ਗਈਆਂ ਨੇ। ਅਦਾਲਤ ਨੂੰ ਦੱਸਿਆ ਗਿਆ ਕਿ ਜੋਨਸ ਨੇ AR-15 assault rifle ਅਤੇ 7.62 ਮਿਲੀਮੀਟਰ ਗੋਲਾ ਬਾਰੂਦ ਤੇ 50 ਰਾਉਂਡਾਂ ਦੇ ਨਾਲ ਜੁੜੇ ਸੌਦੇ ਦੀ ਦਲਾਲੀ ਕਰਨ ਦੀ ਕੋਸ਼ਿਸ਼ ਕੀਤੀ ਸੀ। ਇੱਥੋਂ ਤੱਕ ਕਿ ਉਸਨੇ ਆਪਣੇ ਇੱਕ ਸਾਥੀ ਨੂੰ ਸਪੇਨ ਦੇ ਮੈਲੋਰਕਾ ਵਿੱਚ ਸਥਿਤ ਆਪਣੀ ਜਾਇਦਾਦ ਦੇ ਵਿੱਚ ਹਥਿਆਰ ਲੁਕਾ ਕੇ ਰੱਖਣ ਦੇ ਲਈ ਵੀ ਕਿਹਾ ਸੀ। ਜਾਂਚ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਜੋਨਸ ਅਤੇ ਵਾਈਸ ਨੇ ਕਈ ਹੋਰ ਖਤਰਨਾਕ ਹਥਿਆਰਾਂ ਜਿਵੇਂ ਕਿ AK-47 ਰਾਈਫਲਾਂ ਅਤੇ ਇੱਕ ਨਿਊ ਸਬਮਸ਼ੀਨ ਗਨ ਦੇ ਸੌਦਿਆਂ ਬਾਰੇ ਵੀ ਗੱਲਬਾਤ ਕੀਤੀ ਸੀ। ਮਈ 2020 ਦੇ ਵਿੱਚ ਵਾਈਸ ਨੇ ਦੱਖਣੀ ਲੰਡਨ ਦੇ ਐਲਥਮ ਇਲਾਕੇ ਨੇੜੇ 9 ਮਿਲੀਮੀਟਰ ਹੈਂਡਗਨ ਅਤੇ 50 ਰਾਉਂਡ ਗੋਲਾ ਬਾਰੂਦ ਵੇਚਣ ਦਾ ਪ੍ਰਬੰਧ ਕੀਤਾ ਸੀ। ਇਸ ਲੈਣ ਦੇਣ ਦੇ ਨਾਲ ਜੁੜੇ ਦੋ ਹੋਰ ਵਿਅਕਤੀਆਂ ਨੂੰ ਪਹਿਲਾਂ ਹੀ 12 ਅਤੇ 6 ਸਾਲ ਦੀ ਕੈਦ ਹੋ ਚੁੱਕੀ ਹੈ। ਐਨਸੀਏ ਮੁਤਾਬਕ ਜਾਂਚਕਰਤਾਵਾਂ ਨੇ ਜੋਨਸ ਅਤੇ ਵਾਈਸ ਦੇ ਨਾਲ ਜੁੜੀਆਂ ਹਜ਼ਾਰਾਂ ਐਨਕਰੋਚੈਟ ਡਾਟਾ ਲਾਈਨਾਂ ਦੀ ਜਾਂਚ ਕੀਤੀ ਹੈ, ਜਿਨ੍ਹਾਂ ਵਿੱਚ ਨਿਯਮਤ ਤੌਰ ਉੱਤੇ ਕੋਕੀਨ, ਭੰਗ ਅਤੇ ਹੋਰ ਕਲਾਸ A ਅਤੇ B ਨਸ਼ਿਆਂ ਦੀ ਤਸਕਰੀ ਦੇ ਸਬੂਤ ਮਿਲੇ ਨੇ। ਦੋਵੇਂ ਅਪਰਾਧੀ ਨਸ਼ੇ ਦੇ ਵਪਾਰ ਦੇ ਵਿੱਚ ਦਲਾਲੀ ਕਰਦੇ ਸਨ ਅਤੇ ਖਰੀਦ ਤੇ ਵਿਕਰੀ ਦੀ ਕੀਮਤ ਵਿਚਕਾਰ ਫਰਕ ਤੋਂ ਵੱਡਾ ਮੁਨਾਫਾ ਕਮਾ ਰਹੇ ਸਨ। ਵੈਸਟ ਮਿਡਲੈਂਡਸ ਦੇ ਰਹਿਣ ਵਾਲੇ ਨਗਿੰਦਰ ਗਿੱਲ ਨੇ ਅਦਾਲਤ ਦੇ ਵਿੱਚ ਕਈ ਕਿਸਮਾਂ ਦੇ ਨਸ਼ੀਲੇ ਪਦਾਰਥ ਦੀ ਸਪਲਾਈ ਕਰਨ ਦੀ ਸਾਜ਼ਿਸ਼ ਵਿੱਚ ਆਪਣੀ ਭੂਮਿਕਾ ਕਬੂਲ ਕੀਤੀ ਹੈ। ਉਧਰ ਜੋਨਸ ਅਤੇ ਵਾਈਜ਼ ਨੂੰ ਨਸ਼ਾ ਪਾਬੰਦੀਸ਼ੁਦਾ ਹਥਿਆਰਾਂ ਤੇ ਅਗਵਾ ਕਰਨ ਦੀ ਸਾਜ਼ਿਸ਼ ਸਮੇਤ ਕਈ ਗੰਭੀਰ ਦੋਸ਼ਾਂ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ। ਨੈਸ਼ਨਲ ਕ੍ਰਾਈਮ ਏਜੰਸੀ ਨੇ ਦੱਸਿਆ ਕਿ ਐਨਕਰੋਚੈਟ ਪਲੇਟਫਾਰਮ ਨੂੰ 2020 ਦੇ ਵਿੱਚ ਐਨਸੀਏ ਦੀ ਅਗਵਾਈ ਹੇਠ ਚਲਾਏ ਗਏ ਆਪਰੇਸ਼ਨ ਵੈਨੇਟਿਕ ਤਹਿਤ ਬੰਦ ਕਰ ਦਿੱਤਾ ਗਿਆ ਸੀ।
ਇਸ ਆਪਰੇਸ਼ਨ ਨੇ ਸਾਫ਼ ਕਰ ਦਿੱਤਾ ਹੈ ਕਿ ਕਿਵੇਂ ਅਪਰਾਧੀ ਗਿਰੋਹ ਐਨਕ੍ਰਿਪਟਡ ਪਲੇਟਫਾਰਮਾਂ ਦੀ ਵਰਤੋਂ ਕਰਕੇ ਗੰਭੀਰ ਅਪਰਾਧਾਂ ਨੂੰ ਅੰਜਾਮ ਦੇ ਰਹੇ ਸਨ। ਉੱਤਰ ਪੱਛਮੀ ਇੰਗਲੈਂਡ ਤੋਂ ਅਪਰਾਧਿਕ ਸੰਸਾਰ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਅਦਾਲਤ ਨੇ ਹਥਿਆਰਾਂ ਅਤੇ ਨਸ਼ੀਲੇ ਪਦਾਰਥਾਂ ਦੇ ਗੰਭੀਰ ਮਾਮਲਿਆਂ ਦੇ ਵਿੱਚ ਭੂਮਿਕਾ ਨਿਭਾਉਣ ਵਾਲੇ ਭਾਰਤੀ ਮੂਲ ਦੇ ਇੱਕ ਵਿਅਕਤੀ ਨੂੰ ਲੰਬੀ ਕੈਦ ਦੀ ਸਜ਼ਾ ਸੁਣਾਈ ਹੈ। ਉੱਤਰ ਪੱਛਮੀ ਇੰਗਲੈਂਡ ਦੀ ਬੋਲਟਨ ਕਰਾਊਨ ਕੋਰਟ ਨੇ 47 ਸਾਲਾ ਨਗਿੰਦਰ ਗਿੱਲ ਨੂੰ 20 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੈ। ਗਿੱਲ ਨੂੰ ਫੌਜੀ ਗ੍ਰੇਡ ਹਥਿਆਰਾਂ ਅਤੇ ਕਲਾਸ A ਅਤੇ B ਨਸ਼ਿਆਂ ਦੀ ਆਵਾਜਾਈ ਨਾਲ ਜੁੜੀ ਇੱਕ ਅਪਰਾਧਿਕ ਸਾਜ਼ਿਸ਼ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਉਸ ਦੇ ਨਾਲ 59 ਸਾਲਾ ਕਾਰਲ ਇਆਨ ਜੋਨਸ ਅਤੇ 29 ਸਾਲਾ ਹਾਰਲੀ ਵਾਈਜ਼ ਵੀ ਸ਼ਾਮਲ ਨੇ। ਅਦਾਲਤ ਵਿੱਚ ਸਰਕਾਰੀ ਵਕੀਲਾਂ ਨੇ ਦੱਸਿਆ ਕਿ ਤਿੰਨੇ ਐਨਕ੍ਰਿਪਟਡ ਸੰਚਾਰ ਪਲੇਟਫਾਰਮਾਂ ਐਨਕਰੋਚੈਟ ਦੀ ਵਰਤੋਂ ਕਰਕੇ ਅਪਰਾਧਿਕ ਸਰਗਰਮੀਆਂ ਨੂੰ ਅੰਜਾਮ ਦੇ ਰਹੇ ਸਨ। ਨਗਿੰਦਰ ਗਿੱਲ ਐਨਕਰੋਚੈਟ ਉੱਤੇ ਇੰਡੀਅਨੋ ਸੀਐਮ ਨਾਮਕ ਹੈਂਡਲ ਦੇ ਤਹਿਤ ਕੰਮ ਕਰਦਾ ਸੀਗਾ। ਵੀਰਵਾਰ ਨੂੰ ਹੋਈ ਸਜ਼ਾ ਸੁਣਵਾਈ ਦੌਰਾਨ ਅਦਾਲਤ ਨੇ ਕਾਰਲ ਯਾਨ ਜੋਨਸ ਨੂੰ 23 ਸਾਲ ਅਤੇ ਹਾਰਲੀ ਵਿਆਸ ਨੂੰ 25 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੈ। ਯੂਕੇ ਦੀ ਨੈਸ਼ਨਲ ਕ੍ਰਾਈਮ ਏਜੰਸੀ ਐਨਸੀਏ ਮੁਤਾਬਕ ਇਹ ਤਿੰਨੇ ਅਪਰਾਧੀ ਫੌਜੀ ਦਰਜੇ ਦੇ ਹਥਿਆਰਾਂ ਦੀ ਤਸਕਰੀ ਲਈ ਗੁਪਤ ਗੱਲਬਾਤ ਕਰ ਰਹੇ ਸਨ, ਜਿਸ ਦਾ ਪਰਦਾਫਾਸ਼ ਇੰਟਰਸੈਪਟ ਕੀਤੇ ਗਏ ਐਨਕਰੋਚੈਟ ਸੰਦੇਸ਼ਾਂ ਰਾਹੀਂ ਹੋਇਆ। ਐਨਸੀਏ ਦੇ ਬ੍ਰਾਂਚ ਕਮਾਂਡਰ ਜੌਨ ਹਿਊਜ਼ ਨੇ ਕਿਹਾ ਕਿ ਬਹੁਤ ਹੀ ਖਤਰਨਾਕ ਅਪਰਾਧੀ ਸਨ ਅਤੇ ਹੁਣ ਉਹਨਾਂ ਦੇ ਜੇਲ੍ਹ ਜਾਣ ਦੇ ਨਾਲ ਗਲੀਆਂ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਸੁਰੱਖਿਅਤ ਹੋ ਗਈਆਂ ਨੇ। ਅਦਾਲਤ ਨੂੰ ਦੱਸਿਆ ਗਿਆ ਕਿ ਜੋਨਸ ਨੇ AR-15 assault rifle ਅਤੇ 7.62 ਮਿਲੀਮੀਟਰ ਗੋਲਾ ਬਾਰੂਦ ਤੇ 50 ਰਾਉਂਡਾਂ ਦੇ ਨਾਲ ਜੁੜੇ ਸੌਦੇ ਦੀ ਦਲਾਲੀ ਕਰਨ ਦੀ ਕੋਸ਼ਿਸ਼ ਕੀਤੀ ਸੀ। ਇੱਥੋਂ ਤੱਕ ਕਿ ਉਸਨੇ ਆਪਣੇ ਇੱਕ ਸਾਥੀ ਨੂੰ ਸਪੇਨ ਦੇ ਮੈਲੋਰਕਾ ਵਿੱਚ ਸਥਿਤ ਆਪਣੀ ਜਾਇਦਾਦ ਦੇ ਵਿੱਚ ਹਥਿਆਰ ਲੁਕਾ ਕੇ ਰੱਖਣ ਦੇ ਲਈ ਵੀ ਕਿਹਾ ਸੀ। ਜਾਂਚ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਜੋਨਸ ਅਤੇ ਵਾਈਸ ਨੇ ਕਈ ਹੋਰ ਖਤਰਨਾਕ ਹਥਿਆਰਾਂ ਜਿਵੇਂ ਕਿ AK-47 ਰਾਈਫਲਾਂ ਅਤੇ ਇੱਕ ਨਿਊ ਸਬਮਸ਼ੀਨ ਗਨ ਦੇ ਸੌਦਿਆਂ ਬਾਰੇ ਵੀ ਗੱਲਬਾਤ ਕੀਤੀ ਸੀ। ਮਈ 2020 ਦੇ ਵਿੱਚ ਵਾਈਸ ਨੇ ਦੱਖਣੀ ਲੰਡਨ ਦੇ ਐਲਥਮ ਇਲਾਕੇ ਨੇੜੇ 9 ਮਿਲੀਮੀਟਰ ਹੈਂਡਗਨ ਅਤੇ 50 ਰਾਉਂਡ ਗੋਲਾ ਬਾਰੂਦ ਵੇਚਣ ਦਾ ਪ੍ਰਬੰਧ ਕੀਤਾ ਸੀ। ਇਸ ਲੈਣ ਦੇਣ ਦੇ ਨਾਲ ਜੁੜੇ ਦੋ ਹੋਰ ਵਿਅਕਤੀਆਂ ਨੂੰ ਪਹਿਲਾਂ ਹੀ 12 ਅਤੇ 6 ਸਾਲ ਦੀ ਕੈਦ ਹੋ ਚੁੱਕੀ ਹੈ। ਐਨਸੀਏ ਮੁਤਾਬਕ ਜਾਂਚਕਰਤਾਵਾਂ ਨੇ ਜੋਨਸ ਅਤੇ ਵਾਈਸ ਦੇ ਨਾਲ ਜੁੜੀਆਂ ਹਜ਼ਾਰਾਂ ਐਨਕਰੋਚੈਟ ਡਾਟਾ ਲਾਈਨਾਂ ਦੀ ਜਾਂਚ ਕੀਤੀ ਹੈ, ਜਿਨ੍ਹਾਂ ਵਿੱਚ ਨਿਯਮਤ